ਪੂਰਾ ਹੋ ਗਿਆ ਬਸ। ਤੇ ਨਿਕਲਣਾ ਤੇ ਤੁਸੀਂ ਨਹੀਂ ਕਰਨ ਦੇਣਾ ਹੈਗਾ, that's your duty, ਠੀਕ ਹੈ ਨਹੀਂ? ਤੇ ਇੰਨਾ ਕੁ ਮੈਂ ਜ਼ਰੂਰ ਕਹਾਂਗਾ ਕਿ ਇਹ ਕੋਈ ਗੱਲ ਨਹੀਂ, ਇਹ ਜੇ ਕੰਮ ਇਸ ਗੱਲ ਦਾ ਵੀ ਜਵਾਬ ਦੇਣ ਇਹ। ਤੇ ਅੱਜ ਜਿਹੜਾ ਇਹ ਲੈ ਕੇ ਆਇਆ ਉਹਨਾਂ ਨੂੰ ਬੁਲਾ ਲਓ ਯਾਰ, ਚੱਲ ਕੋਈ ਗੱਲ ਨਹੀਂ, ਨਹੀਂ ਜਾਣ ਦਿੰਦੇ ਕੋਈ ਪ੍ਰੋਬਲਮ ਨਹੀਂ ਹੈਗੀ ਮੈਨੂੰ, ਠੀਕ ਹੈ ਨਹੀਂ? ਇਹ ਤੋਂ ਬਾਅਦ ਤਾਂ ਨਿਕਲ ਇਹ ਨਿਕਲਣ ਲਈ ਤਾਂ ਹਰਦਿਆਲ ਸਿੰਘ ਨੇ ਬਣਾਇਆ ਨਾ ਇਹ ਪੁਲ ਤਾਂ, ਇਹ ਆਮ ਲੋਕਾਂ ਦੇ ਨਿਕਲਣ ਲਈ ਲੋਕਾਂ ਦੀ ਡਿਮਾਂਡ ਸੀ। ਮੈਂ ਲੈ ਸਾਡੇ ਅਸੀਂ ਜੇ ਤੁਹਾਡਾ ਕੋਈ ਕੰਮ 'ਚ ਉਹਨਾਂ ਦੇ ਵਿੱਚ ਦਖਲ ਦੇ ਰਹੇ ਹੈਗੇ ਆ, ਕੋਈ ਰੋਕ ਰਹੇ ਆ ਕੰਮ ਨੂੰ, ਹਾਂ ਉਹਦੇ ਉਹਦੇ ਲਈ ਦੇਖੋ ਤੁਸੀਂ ਧੱਕਾ ਕਰ ਤੁਸੀਂ ਗੱਲ ਮੇਰੀ ਗੱਲ ਅਸੀਂ ਉੱਥੇ ਜਿੱਥੇ ਉਹ ਸਾਹਮਣੇ ਉਹ
ਪ੍ਰੈਸ ਤੋਂ ਆਈਏ, ਪ੍ਰੈਸ।
ਨਹੀਂ ਨਹੀਂ, ਕੰਮ ਨੂੰ ਮੇਰੀ ਗੱਲ ਸੁਣ ਲਓ। ਗੱਲ ਇਹ ਆ, ਨਾ ਤਾਂ ਅਸੀਂ ਕੋਈ ਨਾਰੀਅਲ ਫੋੜਨਾ, ਨਾ ਅਸੀਂ ਕੋਈ ਉਹ ਕਰਨਾ, ਸਿੱਧੀ ਗੱਲ। ਅਸੀਂ ਲੱਡੂ ਵੰਡਣੇ ਆ, ਹਰਦਿਆਲ ਸਿੰਘ ਇਹਦੇ ਲਈ ਛੱਬੀ ਕਰੋੜ ਰੁਪਏ
ਪਰਲੀ ਸਾਈਡ।
ਗੱਡੀ ਸਾਈਡ ਤੇ ਕਰ ਲਓ ਯਾਰ। ਇਹਨਾਂ ਦਾ ਠੀਕ ਹੈ, ਲਿਆਓ ਦਿਓ ਤੁਸੀਂ। ਉਹ ਪੁਲਿਸ ਨੇ ਲੱਡੂ ਖਾਣੇ ਆ, ਉਹ ਲੋਕਾਂ ਵਾਸਤੇ ਲਿਆਂਦੇ ਹੈਗੇ ਉਹ ਹੈ। ਉਹ ਤੁਹਾਨੂੰ ਪਹਿਲਾਂ ਮੈਨੂੰ ਇੱਕ ਦੱਸੋ, ਤੁਹਾਨੂੰ ਤਕਲੀਫ ਕੀ ਹੁੰਦੀ ਹੈ ਹਰਦਿਆਲ ਸਿੰਘ ਦੇ ਆਉਣ ਦੀ? ਹੈ ਹਰ ਥਾਂ ਤੇ ਹੀ ਤੁਸੀਂ ਲੱਡੂ ਲਿਆ, ਮੇਰਾ ਲੱਡੂ, ਮੇਰੇ ਲੱਡੂਆਂ, ਹਾਂ, ਲੱਡੂਆਂ ਦਾ ਡੱਬਾ ਦਿਓ ਮੇਰਾ ਵਾਪਸ। ਹਾਂ ਠੀਕ ਹੈ, ਤੁਸੀਂ
ਕੀ ਕਹਿਣਾ ਚਾਹੋਗੇ?
ਠੀਕ ਹੈ। ਪਹਿਲਾਂ ਪਹਿਲਾਂ ਲੱਡੂਆਂ ਦਾ ਡੱਬਾ ਦਿਓ, ਕਿੱਥੇ ਆ? ਹੈ, ਲਿਓ ਦਿਓ ਵਾਪਸ ਦਿਓ ਤੁਸੀਂ। ਹੈ
ਕੀ ਕਹਿਣਾ ਚਾਹੋਗੇ ਜੀ?
ਕੀ ਪ੍ਰੋਗਰਾਮ ਸੀ ਯਾਰ? ਇੱਕ ਮਿੰਟ ਮੇਰੀ ਗੱਲ ਤਾਂ ਕਰ ਲੈਣ ਦਿਓ।
ਐਸਐਚਓ ਸਾਹਿਬ ਅਰੈਸਟ ਕਰ ਰਹੇ ਹੋ ਤੁਸੀਂ?
ਹਾਂ।
ਐਮਐਲਏ ਸਾਹਿਬ ਨੂੰ ਅਰੈਸਟ ਕਰਕੇ ਗੱਡੀ ਪਲੀਜ਼।
ਹਾਂ।
ਕੋਈ ਨਹੀਂ ਅਰੈਸਟ ਕਰ ਰਿਹਾ ਜੀ, ਕੋਈ ਕੁਛ ਨਹੀਂ।
ਤੁਸੀਂ
ਹਾਂਜੀ ਹਾਂਜੀ ਨਹੀਂ, ਤੁਸੀਂ ਸਰਕਾਰੀ ਗੱਡੀ ਬਿਠਾ ਕੇ ਲਿਜਾ ਰਹੇ ਹੋ, ਕੀ ਕਾਰਨ ਹੈ?
ਇਹਨਾਂ ਦੀ ਹੈਗੀ ਜੀ,
ਇਹਨਾਂ ਦੀ ਆਪਣੀ ਗੱਡੀ ਆ।
ਨਹੀਂ ਨਹੀਂ
ਆਪ ਕੰਬੋਜ ਸਾਹਿਬ ਕੀ ਕਹਿਣਾ ਚਾਹੁੰਦੇ?
ਨਹੀਂ, ਮੇਰੀ ਕੋਈ ਗੱਡੀ ਨਹੀਂ ਹੈਗੀ ਇਹ, ਮੇਰੀ ਕੋਈ ਗੱਡੀ ਨਹੀਂ ਹੈਗੀ।
ਚਲੋ ਬੈਠੋ ਜੀ, ਬੈਠੋ।
ਨਹੀਂ ਨਹੀਂ, ਮੈਂ ਆਪਣੀ ਗੱਡੀ, ਮੈਂ ਆਪਣੀ ਗੱਡੀ।
ਖੋਲੋ ਯਾਰ ਬੜੀ, ਖੋਲੋ ਜੀ ਬੜੀ।
ਗੱਲ ਇਹ ਆ ਵੀ ਇਹ ਤੁਹਾਨੂੰ ਪਤਾ ਹੋਏਗਾ, ਇਹ ਉੱਨੀ ਸੌ ਸੰਤਾਲੀ ਤੋਂ ਬਾਅਦ ਬੜੀ ਵੱਡੀ ਇੱਕ ਮੰਗ ਸੀਗੀ ਇਹ ਇਲਾਕੇ ਦੇ ਲੋਕਾਂ ਦੀ ਕਿ ਕਿ ਇਲਾਕੇ ਦੇ ਲੋਕਾਂ ਦੀ ਮੰਗ ਸੀ।
ਅੱਗੇ ਤਾਂ ਤੁਸੀਂ ਪਿੱਛੇ ਮੋੜ
ਇਹਨਾਂ ਦੀ ਮੰਗ ਨੂੰ ਹਰਦਿਆਲ ਸਿੰਘ ਨੇ ਉਦੋਂ ਪੂਰਾ ਕਰਾਇਆ। ਮੈਂ ਛੱਬੀ ਕਰੋੜ ਰੁਪਇਆ ਪੰਜਾਬ ਸਰਕਾਰ ਤੋਂ ਲਿਆ ਕੇ ਦਿੱਤਾ ਸੀ। ਉਹ ਕੰਮ ਚੱਲਦਾ ਚੱਲਦਾ ਆ ਕੇ ਹੁਣ ਕੰਪਲੀਟ ਹੋ ਗਿਆ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਿਹੜੀ ਇਹਨਾਂ ਦੀ ਡਿਮਾਂਡ ਸੀ ਉਹ ਹਰਦਿਆਲ ਸਿੰਘ ਦੀਆਂ ਅੱਜ ਸੱਧਰਾਂ ਪੂਰੀਆਂ ਹੋ ਗਈਆਂ ਅਤੇ ਮੈਂ ਕੰਪਲੀਟ ਪਲੀਜ਼ ਯਾਰ, what is this nonsense?
ਸਰ ਬਾਈਟ ਤਾਂ ਕਰਨ ਦੋ।
ਠੀਕ ਹੈ, ਹਾਂ।
ਚਲੋ ਤੁਸੀਂ ਹੁਣ ਜਾਓ ਯਾਰ, ਮੈਨੂੰ
ਸਾਨੂੰ ਮਾਰੋਗੇ ਧੱਕੇ, ਸਾਨੂੰ ਮਾਰੋਗੇ ਧੱਕੇ, ਪੱਤਰਕਾਰਾਂ ਨੂੰ ਮਾਰੋਗੇ ਧੱਕੇ, ਇਹ ਗੱਲ ਪੱਤਰਕਾਰਾਂ ਨੂੰ ਮਾਰੋਗੇ ਧੱਕੇ, ਪੱਤਰਕਾਰਾਂ ਨੂੰ ਮਾਰੋਗੇ ਧੱਕੇ, ਕਿਉਂ ਕਿਉਂ ਮਤਲਬ ਕੀ ਹੈ?
ਚਲੋ ਠੀਕ ਆ।
ਤੁਸੀਂ ਆਪ ਨਹੀਂ ਨਹੀਂ ਸਰ, ਨਹੀਂ। ਹਾਂਜੀ ਕੰਬੋਜ ਸਾਹਿਬ, ਕੀ ਕਹਿਣਾ ਚਾਹੋਗੇ?
ਨਹੀਂ, ਤੁਹਾਡੇ ਸਾਹਮਣੇ ਹੀ ਹੋ ਰਿਹਾ ਜੀ ਜੋ ਹੋ ਰਿਹਾ, ਦੇਖੋ ਤੁਸੀਂ ਤੁਸੀਂ ਦੇਖੋ।
ਸਾਨੂੰ ਗੱਲ ਤਾਂ ਕਰਨ ਤੋਂ ਪੂਰੀ।
ਤੁਸੀਂ ਗੱਲ ਤਾਂ ਕਰ ਸਕਦੇ ਹੋ। ਉਹ ਇੱਥੇ ਕੀ ਹੋ ਰਿਹਾ ਯਾਰ? ਉੱਥੇ ਉੱਥੋਂ ਉਰੇ ਲਿਆਏ ਤੁਸੀਂ, ਇੱਥੋਂ ਉੱਥੇ ਚੱਲ ਜਾਓ ਤੁਸੀਂ। ਹੈਂ?
ਸਾਨੂੰ ਕਿਹੜਾ ਉੱਧਰ ਜਾ ਰਹੇ ਹੋ? ਜਿੱਥੇ ਮਰਜ਼ੀ
ਆਓ ਜੀ, ਨਹੀਂ ਜਾਣ ਤਾਂ ਗੱਲ ਖਤਮ ਹੋ ਗਈ।
ਇੱਧਰ ਆ ਰਹੇ ਹੋ।
ਐਸਐਚਓ ਸਾਹਿਬ ਪਲੀਜ਼, ਨਹੀਂ ਜਾਣ ਤਾਂ ਠੀਕ ਹੈ, ਇਹ ਤੁਸੀਂ ਗਲਤ ਗਲਤ ਗੱਲ ਕਰ ਰਹੇ ਹੋ।
ਅਸੀਂ ਸਾਨੂੰ ਗੱਲ ਤਾਂ ਪੂਰੀ
ਸਾਨੂੰ ਗੱਲ ਕਰ ਲੈਣ ਦਿਓ, ਬਸ ਗੱਲ ਖਤਮ।
ਸਾਈਡ ਨੂੰ ਉਰੇ ਕੋਈ ਟ੍ਰੈਫਿਕ ਚੱਲਦੀ ਆ ਐਵੇਂ ਹੀ?
ਅੱਧਾ ਕਿਲੋਮੀਟਰ ਦੂਰ ਹੈ।
ਹੈਂ?
ਹਾਂ, ਇਸ ਤਰ੍ਹਾਂ ਦੇਖੋ, ਗੱਲ ਤਾਂ ਕਰੋ ਨਾ।
ਕਮਾਲ ਦੀ ਗੱਲ ਹੋ ਰਹੀ ਹੈ। ਉੱਥੋਂ ਤੁਸੀਂ ਕਿਹਾ ਉਰੇ ਆ ਜਾਓ, ਇੱਥੋਂ ਉੱਥੋਂ ਚੱਲ ਜਾਓ ਤੁਸੀਂ। ਹਟੋ ਪਿੱਛੇ, ਮੈਂ ਆਪਣੇ ਆਪ ਗੱਲ ਕਰ ਲੈਣਾ।
ਅਸੀਂ ਕਿਹੜਾ ਕੋਈ ਜੋ ਮਰਜ਼ੀ ਕਰੋ, ਸਾਨੂੰ ਗੱਲ ਤਾਂ ਕਰਨ ਦਿਓ ਉਹਨਾਂ ਹਾਂਜੀ ਸਰ, ਕੀ ਕਹਿਣਾ?
ਹਾਂ, ਗੱਲ ਤਾਂ ਕਰਨੀ ਹੈ। ਡੈਮੋਕ੍ਰੇਸੀ ਹੈ, ਤੁਸੀਂ ਮ- ਖਤਮ ਹੀ ਕਰਨ ਚੱਲੇ ਆ। ਤੇ ਮੈਂ ਤਾਂ ਜਿਹੜੇ ਤੁਹਾਨੂੰ ਕਹਿ ਰਿਹਾ ਸੀ ਕਿ ਉਹ ਕੰਪਲੀਟ ਜਿਹੜਾ ਹੋ ਗਿਆ, ਤੇ ਮੈਂ ਇਲਾਕਾ ਨਿਵਾਸੀਆਂ ਨੂੰ ਵਧਾਈ ਦੇਣ ਦੇ ਲਈ ਆਇਆ ਸੀਗਾ। ਬਾਕੀ ਤੁਸੀਂ ਹਾਲਾਤ ਦੇਖ ਹੀ ਲਏ ਹੈਗੇ ਆ, ਇਹ ਬਿਲਕੁਲ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਇਹਨਾਂ ਦਾ ਤਾਂ ਇਹੀ ਕੰਮ ਆ ਕਿ ਅਸੀਂ ਚੀਪ ਪਬਲਿਸਿਟੀ ਲੈਣੀ ਹੈਗੀ ਆ। ਲਈ ਜਾਣ, ਮੈਨੂੰ ਉਸ ਗੱਲ ਤੇ ਕੋਈ ਅਸਰ ਨਹੀਂ ਹੈਗਾ। ਅਸੀਂ ਤਾਂ ਲੋਕਾਂ ਦੇ ਦਿਲਾਂ ਦੇ ਉੱਤੇ ਜਿਹੜਾ ਆਪਣਾ ਨਾਮ ਲਿਖਾਉਣਾ ਚਾਹੁੰਦੇ ਸੀ, ਲਿਖਾਇਆ। ਹਰਦਿਆਲ ਸਿੰਘ ਨੇ ਇੱਕ ਹਜ਼ਾਰ ਕਰੋੜ ਰੁਪਇਆ ਲਾ ਕੇ ਇੱਥੇ, ਮੈਂ ਤੁਹਾਨੂੰ ਦੱਸਾਂ, ਜੇ ਅੱਜ ਹਰਦਿਆਲ ਸਿੰਘ ਨੇ ਕੀਤਾ ਸੀ, ਇੱਕ ਸੌ ਇਕਹੱਤਰ ਕਰੋੜ ਰੁਪਇਆ ਮੈਂ ਪੀਣ ਵਾਲੇ ਪਾਣੀ ਦੇ ਲੈ ਕੇ ਆਇਆ ਸੀਗਾ। ਅੱਜ ਤੁਸੀਂ ਦੇਖੋ ਕਿ ਉਹ ਪਿੰਡ ਪਿੰਡ 'ਚ ਜਿਹੜਾ ਹੈਗਾ ਉਹ ਬੀਐਮਐਲ ਤੋਂ ਪਾਣੀ ਜਾ ਰਿਹਾ ਹੈਗਾ। ਦੋ ਸੌ ਕਰੋੜ ਰੁਪਇਆ ਲਾ ਕੇ ਮੈਂ ਨਹਿਰ ਕਢਾਈ ਸੀ ਤੇ ਜਿਹੜੀ ਬਨੂੜ ਕੈਨਾਲ ਲੈ ਕੇ ਆਇਆ, ਇਲਾਕੇ ਦੇ ਪਿੰਡ ਪਿੰਡ ਦੇ ਵਿੱਚੋਂ ਜਿਹੜਾ ਪਾਣੀ ਆ ਹੋ ਗਿਆ। ਨੌ ਪੁਲ ਬਣਵਾਏ ਹਰਦਿਆਲ ਸਿੰਘ ਨੇ, ਜਿਹਦੇ ਵਿੱਚ ਇਹ ਵੀ ਪੁਲ ਸੀਗਾ। ਅੱਜ ਉਹ ਬਣਦੇ ਬਣਦੇ ਅੱਜ ਕੰਪਲੀਟ ਹੋਏ ਹੈਗੇ ਆ। ਪੂਰੇ ਪਿੰਡਾਂ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਕਿ ਵੱਡੀਆਂ ਸੜਕਾਂ ਦੇ ਨਾਲ ਜੋੜਿਆ। ਇੱਕ ਮੇਰਾ ਨਵਾਰਡ ਚੋਂ ਉਸ ਟਾਈਮ ਦਾ
ਕੰਬੋਜ ਸਾਹਿਬ, ਕੰਬੋਜ ਸਾਹਿਬ, ਕੰਬੋਜ ਸਾਹਿਬ, ਸੱਤਾਧਾਰੀ ਪਾਰਟੀ ਸੱਤਾਧਾਰੀ ਪਾਰਟੀ ਇਹ ਕਹਿ ਰਹੀ ਹੈ ਕਿ ਜੇ ਅੰਗਰੇਜ਼ਾਂ ਨੇ ਲਾਈਨਾਂ ਬਣਾਈਆਂ ਤਾਂ ਅੰਗਰੇਜ਼ ਕਰਨਗੇ ਉਰੇ ਉਦਘਾਟਨ, ਅੱਜ ਕੰਬੋਜ ਸਾਹਿਬ ਕਰਨ ਆ ਗਏ। ਜਿਹੜੀ ਸੱਤਾਧਾਰ ਪਾਰਟੀ ਹੈ ਉਹ ਇਹ ਕਹਿ ਰਹੀ ਹੈ।
ਮੈਂ ਨਹੀਂ ਨਹੀਂ ਮੈਂ ਕੋਈ ਉਦਘਾਟਨ ਨਹੀਂ ਕਰ ਰਿਹਾ, ਮੈਂ ਤਾਂ ਇੱਥੇ ਖੁਸ਼ੀ ਜ਼ਾਹਰ ਕਰਨ ਆਇਆ ਸੀ, ਲੱਡੂ ਵੰਡਣ ਆਇਆ ਸੀ ਮੈਂ ਤੁਹਾਨੂੰ ਦੱਸਾਂ। ਠੀਕ ਹੈ। ਹਾਂ, ਆ ਲਓ। ਇਹ ਕਿਹਦਾ ਹੈ?
ਮਨਜੀਤ ਦਾ, ਮਨਜੀਤ ਦਾ, ਮਨਜੀਤ।
ਮਨਜੀਤ ਨੂੰ ਦੇ।
ਦੇਖੋ ਜੀ, ਇਹਨਾਂ ਦੀ ਪੁਰਾਣੀ ਆਦਤ ਹੈ ਧੱਕਾ ਕਰਨ ਦੀ। ਜਦੋਂ ਅੱਜ ਸਵੇਰੇ ਅਸੀਂ ਸਵੇਰੇ ਸੋਸ਼ਲ ਮੀਡੀਆ ਤੇ ਪਾਇਆ ਵੀ ਕੱਲ ਸਵੇਰੇ ਗਿਆਰਾਂ ਵਜੇ ਐਮਐਲਏ ਨੀਨਾ ਮਿੱਤਲ ਜੀ ਇਸ ਪੁਲ ਦਾ ਉਦਘਾਟਨ ਕਰਨਗੇ, ਤਾਂ ਉਸ ਤੋਂ ਬਾਅਦ ਇਹ ਆਪਣੇ ਬੰਦੇ ਲੈ ਕੇ ਧੱਕੇ ਨਾਲ ਪੁਲ ਖੋਲ੍ਹਣ ਆ ਗਏ। ਜੇਸੀਬੀ, ਸਾਨੂੰ ਪਤਾ ਲੱਗਿਆ ਵੀ ਜੇਸੀਬੀ ਮੰਗਾ ਰਹੇ ਹੈ, ਪਰ ਇਹ ਧੱਕੇਸ਼ਾਹੀ ਨਹੀਂ ਕਰਨ ਦਿਆਂਗੇ। ਸਭ ਨੂੰ ਪਤਾ ਵੀ ਇਹ ਪੁਲ ਦਾ ਕੰਮ ਕਿੰਨੇ ਸਮੇਂ ਤੋਂ ਬੰਦ ਸੀ। ਜਦੋਂ ਸਾਡੀ ਸਰਕਾਰ ਆਈ ਹੈ, ਸੈਂਟਰ ਨਾਲ ਮਿਲ ਕੇ, ਸੈਂਟਰ ਨਾਲ ਗੱਲਬਾਤ ਕਰਕੇ ਇਸ ਪੁਲ ਦਾ ਕੰਮ ਸ਼ੁਰੂ ਕਰਾਇਆ। ਜੋ ਇਸ ਪੁਲ ਦੇ ਵਿੱਚ ਔਕੜਾਂ ਸੀਗੀਆਂ, ਉਹ ਸਾਰੀਆਂ ਔਕੜਾਂ ਐਮਐਲਏ ਸਾਹਿਬ ਨੇ ਦੂਰ ਕਰਾ ਕੇ ਇਹ ਪੁਲ ਤਾਂ ਤਿਆਰ ਹੋਇਆ। ਜਿਵੇਂ ਤੁਹਾਨੂੰ ਪਤਾ ਵੀ ਨਲਾਸ ਕੱਟ ਦਾ ਰਸਤਾ, ਉਹ ਵੀ ਅਸੀਂ ਪਾਸ ਕਰਾਇਆ ਸੀ, ਤਾਂ ਉਦੋਂ ਜੱਗਾ ਜੀ ਕਹਿੰਦੇ ਵੀ ਇਹ ਤਾਂ ਕੰਮ ਮੈਂ ਕਰਾਇਆ ਮਹਾਰਾਣੀ ਸਾਹਿਬਾ ਤੋਂ। ਤਾਂ ਅਸੀਂ ਉਹਨਾਂ ਨੂੰ ਇਹ ਕਿਹਾ ਸੀ ਵੀ ਜੇ ਤੁਸੀਂ ਕੰਮ ਕਰਾਇਆ ਤਾਂ ਇੱਕ ਵੀ ਪੇਪਰ ਸਾਨੂੰ ਸ਼ੋਅ ਕਰ ਦਿਓ ਵੀ ਜੇ ਤੁਸੀਂ ਕੋਈ ਲੈਟਰ ਲਿਖੀ ਹੈ ਜਾਂ ਕੋਈ ਮਨਜ਼ੂਰੀ ਲੈ ਕੇ ਆਏ। ਤਾਂ ਉਦੋਂ ਵੀ ਅਸੀਂ ਸਾਰੇ ਪੇਪਰ ਜਾਰੀ ਕੀਤੇ ਸੀ ਵੀ ਅਸੀਂ ਐਮਐਲਏ ਸਾਹਿਬ ਨੇ ਕਿਹਨੂੰ ਕਿਹਨੂੰ ਲੈਟਰ ਲਿਖਿਆ, ਕੀ ਕੀ ਉਹਦਾ ਜਵਾਬ ਆਇਆ, ਤੁਹਾਡੇ ਮੀਡੀਆ ਦੇ ਭਰਾਵਾਂ ਅੱਗੇ ਸਾਰਾ ਕੁਝ ਰੱਖਿਆ ਸੀ। ਉਵੇਂ ਹੀ ਇਸ ਪੁਲ ਦਾ ਕੰਮ ਕੀਤਾ ਹੈ। ਢਾਈ ਦਾ ਵੀ ਕ੍ਰੈਡਿਟ ਲੈਣਾ ਹੋਣਾ, ਹਰਦਿਆਲ ਕੰਬੋਜ ਜੀ ਆ ਗਏ। ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਮੈਸੇਜ ਦਊਂਗਾ ਵੀ ਇੱਕ ਤਾਂ ਅਸੀਂ ਧੱਕੇਸ਼ਾਹੀ ਨਹੀਂ ਸਹਿਨ ਕਰਾਂਗੇ, ਨਾ ਹੀ ਬਰਦਾਸ਼ਤ ਕਰਾਂਗੇ। ਸੈਕੰਡਲੀ ਇਹ ਕਹਿ ਰਿਹਾ ਵੀ ਕੱਲ ਗਿਆਰਾਂ ਵਜੇ ਪੁਲ ਜਨਤਾ ਲਈ ਖੁੱਲ ਜਾਏਗਾ, ਉਦੋਂ ਬੇਸ਼ੱਕ ਆਉਣ, ਜਿਵੇਂ ਆਮ ਪਬਲਿਕ ਲੰਘੂਗੀ ਇਸ ਪੁਲ ਤੋਂ, ਤਾਂ ਹਰਦਿਆਲ ਕੰਬੋਜ ਵੀ ਲੰਘਣ, ਰਾਜਪੁਰੇ ਦੇ ਨਾਗਰਿਕ ਹੋਣ ਦੇ ਨਾਤੇ ਲੰਘਣ, ਪਰ ਇਦਾਂ ਧੱਕੇਸ਼ਾਹੀ ਨਹੀਂ ਕਰਨ।
ਹਰਦਿਆਲ ਕੰਬੋਜ ਜਦੋਂ ਉਰੇ ਆਏ ਨੇ, ਉਹ ਕਹਿੰਦੇ ਅਸੀਂ ਲੱਡੂ ਵੰਡਣ ਆਏ ਹਾਂ, ਅਸੀਂ ਕੋਈ ਉਦਘਾਟਨ ਕਰਨ ਨਹੀਂ ਆਏ ਹੈਗੇ। ਪਰ ਜਿਸ ਤਰ੍ਹਾਂ ਦੂਜੀ ਤਰਫ ਤੁਸੀਂ ਪਾਰਟੀ ਦੇ ਨਾਰੇ ਲਾ ਰਹੇ ਹੋ, ਉੱਧਰ ਲਾ ਰਹੇ, ਇਸ ਨਾਲ ਮਾਹੌਲ ਖਰਾਬ ਨਹੀਂ ਹੋਏਗਾ ਦੋਨੋਂ ਸਾਈਡਾਂ?
ਮਾਹੌਲ ਤਾਂ ਖਰਾਬ ਕਰਨ ਉਹ ਆਏ ਆ ਨਾ, ਉਹਨਾਂ ਨੇ ਲੱਡੂ ਵੰਡਣੇ ਸੀ ਕੱਲ ਗਿਆਰਾਂ ਵਜੇ ਵੰਡਦੇ, ਜਦੋਂ ਅਸੀਂ ਉਦਘਾਟਨ ਕਰਦੇ, ਸ਼ਹਿਰ ਦੇ ਇੱਕ ਅੱਛੇ ਨਾਗਰਿਕ ਹੋਣ ਦਾ ਸਬੂਤ ਦਿੰਦੇ, ਉਦੋਂ ਲੱਡੂ ਨਾਲ ਲੈ ਕੇ ਆਉਂਦੇ। ਐਮਐਲਏ ਸਾਹਿਬ ਉਦਘਾਟਨ ਕਰਨਗੇ, ਉਦੋਂ ਲੱਡੂ ਵੰਡਣ, ਜਲੇਬੀਆਂ ਵੰਡਣ, ਜੋ ਮਰਜ਼ੀ ਵੰਡਣ, ਪਰ ਗੁੰਡਾਗਰਦੀ ਨਾ ਨਾ ਵੰਡਣ ਰਾਜਪੁਰੇ 'ਚ।
ਠੀਕ ਹੈ, ਠੀਕ ਹੈ।
ਚਲੋ
ਸਰ, ਅੱਜ ਕੀ ਮਸਲਾ ਹੋਇਆ ਜੀ? ਇੱਥੇ ਕਾਫੀ ਫੋਰਸ ਲੱਗੀ ਹੋਈ ਹੈ।
ਫੋਰਸ ਤਾਂ ਜੀ ਇੱਥੇ ਜਿਹੜਾ ਪੁਲ ਹੈ ਜੀ ਅਧੂਰਾ, ਇਹ ਬਣਿਆ ਨਹੀਂ। ਉਦੋਂ ਸਾਰੇ ਪ੍ਰੈਸ ਵਾਲੇ ਇੱਥੇ ਹੀ ਸੀਗੇ। ਪਰਸੋਂ ਕੀ ਹੋਇਆ ਸੀਗਾ, ਜਿਹੜੀ ਲੇਬਰ ਕੰਮ ਕਰ ਰਹੀ ਹੈ ਉਹਨਾਂ ਨੂੰ ਇੱਕ ਮੋਟਰਸਾਈਕਲ ਵਾਲਾ ਹਿੱਟ ਕਰ ਗਿਆ ਸੀ। ਤੁਹਾਡੇ ਸਾਹਮਣੇ ਹੀ ਪ੍ਰੈਸ ਨੇ ਵੀ ਖਬਰ ਲਾਈ ਸੀ ਜੀ। ਉਹਦੇ ਕਰਕੇ ਜੇ ਪੁਲ ਅਧੂਰਾ ਹੈ, ਅਧੂਰੇ ਪੁਲ ਦੇ ਵਿੱਚ ਕੱਲ੍ਹ ਨੂੰ ਇਹ ਮਤਲਬ ਥੋੜ੍ਹਾ ਜਿਹਾ ਕਿਸੇ ਮਤਲਬ ਪਬਲਿਕ ਨੂੰ ਪਤਾ ਲੱਗਦਾ ਵੀ ਇਹ ਪੁਲ ਖੁੱਲ੍ਹ ਗਿਆ, ਇੱਥੇ ਇਕੱਲਾ ਟ੍ਰੈਫਿਕ ਆਊਗੀ। ਟ੍ਰੈਫਿਕ ਆਉਣ ਦੇ ਨਾਲ ਪਰਸੋਂ ਵੀ ਲੇਬਰ ਵਾਲੇ ਪਤਾ ਪ੍ਰੈਸ ਨੂੰ ਧਰਨਾ ਲਾ ਕੇ ਬਹਿ ਗਏ ਸੀਗੇ। ਫਿਰ ਦੁਬਾਰੇ ਧਰਨਾ ਲੱਗੂਗਾ, ਪੁਲ ਦਾ ਕੰਮ ਬੰਦ ਹੋਊਗਾ, ਫਿਰ ਟਾਈਮ ਲੱਗੂਗਾ। ਉਹਦੇ ਕਰਕੇ ਜੇ ਪੁਲ ਬਿਲਕੁਲ ਅਧੂਰਾ ਹੈ, ਪੁਲ ਦਾ ਕੰਮ ਜੇ ਕੋਈ ਮਤਲਬ ਕੰਪਲੀਟ ਨਹੀਂ ਹੈਗਾ, ਉਹਦੇ ਕਰਕੇ ਅਸੀਂ ਰੋਕ ਰਹੇ ਹਾਂ ਵੀ ਅਜੇ ਉਦਘਾਟਨ ਵਗੈਰਾ ਨਹੀਂ ਕਰਨਾ। ਇਹ ਗੱਲ
ਸਾਰਾ ਅਧੂਰਾ ਸੀਗਾ ਤਾਂ ਫਿਰ ਕੱਲ ਮੈਡਮ ਤਾਂ ਉਦਘਾਟਨ ਕਰ ਰਹੇ ਆ।
ਉਹ ਲੱਗੇ ਕੋਈ ਬੈਰੀਕੇਡ ਵਗੈਰਾ, ਤੁਹਾਡੇ ਸਾਹਮਣੇ ਮਸ਼ੀਨਾਂ ਲੱਗ ਰਹੀਆਂ ਜੀ, ਉਹ ਲੱਗ ਰਹੀਆਂ, ਚੱਕ ਰਹੇ ਹਾਂ ਅਸੀਂ, ਬੈਰੀਕੇਡ ਵਗੈਰਾ ਚੁਕਾ ਰਹੇ ਹਾਂ, ਹੋਰ ਜਿਹੜੇ ਅੜਕਣਾ ਨੇ ਉਹ ਖੋਲ ਰਹੇ ਹਾਂ, ਉਹ ਖੁੱਲ ਜੂਗਾ ਕੱਲ ਤੱਕ ਤੇ ਕਰ ਦੇਣਾ।
ਕੰਬੋਜ ਸਾਹਿਬ ਹਲਕਾ ਨਿਵਾਸੀਆਂ ਨੂੰ ਲੱਡੂ ਵੰਡਣ ਆਏ ਸੀ, ਮਿਠਾਈਆਂ ਵੰਡਣ ਆਏ ਸੀ, ਉਸ 'ਚ ਵੀ ਰੋਕਿਆ ਗਿਆ?
ਨਹੀਂ, ਇਹ ਨਹੀਂ ਪਤਾ ਜੀ ਸਾਨੂੰ ਲੱਡੂ ਵੰਡਣ ਆਏ ਸੀ, ਕੀ ਕਰਨ ਆਏ ਸੀ।
ਪੁਲਿਸ ਮੁਲਾਜ਼ਮਾਂ ਨੇ ਖਿੱਚਿਆ ਜੀ ਲੱਡੂ।
ਉਹ ਤੁਹਾਨੂੰ ਪਤਾ ਹੋਊਗਾ ਜੀ, ਕੋਈ ਇਹੋ ਜਿਹੀ ਗੱਲ ਨਹੀਂ। ਕੋਈ ਸ਼ਹਿਰ ਹੈ ਆਪਣਾ, ਸ਼ਹਿਰ ਦੀ ਬਗੈਰ ਵਜ੍ਹਾ ਤੋਂ ਕੋਈ ਸ਼ਾਂਤੀ ਵਾਲਾ ਵਧੀਆ ਸ਼ਹਿਰ ਹੈ ਇਹ, ਕਾਹਦੇ ਲਈ ਸ਼ਾਂਤੀ ਭੰਗ ਕਰਨੀ ਹੈ ਇਹਦੀ?